ਆਹ ਵੀਡੀਓ ਨੂੰ ਦੇਖਣ ਤੋਂ ਬਾਅਦ ਸ਼ੇਅਰ ਜ਼ਰੂਰ ਕਰਿਓ। ਬਹੁਤ ਕਿਰਤੀ ਬੰਦਾ ਪਟਿਆਲੇ ਦੇ ਨੇੜੇ ਸਨੌਰ ਦਾ ਗੁਰਮੀਤ ਸਿੰਘ ਆ, ਜਿਹੜਾ ਆਪਣੇ ਘਰੇ ਹੈਂਡ ਵਰਕ ਦੇ ਨਾਲ ਗੁਰੂ ਸਾਹਿਬ ਦੇ ਰੁਮਾਲਾ ਸਾਹਿਬ, ਪਾਲਕੀ, ਚੰਦੋਆ ਸਾਹਿਬ ਬਹੁਤ ਮਤਲਬ ਇੰਨੇ ਪਿਆਰ ਦੇ ਨਾਲ, ਸ਼ਰਧਾ ਦੇ ਨਾਲ ਬਣਾਉਂਦਾ। ਇਹਦੇ ਕੋਲੇ ਬਹੁਤ ਦੂਰੋਂ ਦੂਰੋਂ ਆਰਡਰ ਆਉਂਦੇ ਆ ਸੱਜਣੋ, ਜਿਹੜੇ ਆਪਾਂ ਦੁਕਾਨਾਂ ਤੋਂ ਵੀ ਖਰੀਦਦੇ ਆ, ਦੁਕਾਨਾਂ ਵਾਲਿਆਂ ਨੇ ਵੀ ਫਿਰ ਇਹਨਾਂ ਨੂੰ ਹੀ ਆਰਡਰ ਦੇਣਾ ਹੁੰਦਾ। ਤਾਂ ਕਿਰਤੀ ਬੰਦਾ, ਇੱਕ ਸੱਚੀ ਸੁੱਚੀ ਬਹੁਤ ਪਿਆਰੀ ਕਿਰਤ ਕਰਨ ਵਾਲਾ ਇਨਸਾਨ ਆ ਅਤੇ ਬਹੁਤ ਸੋਹਣਾ ਕੰਮ ਕਰਦਾ, ਆਪਣੇ ਕੰਮ ਦਾ ਬਹੁਤ ਵੱਡਾ ਅਤੇ ਸੋਹਣਾ ਕਾਰੀਗਰ ਹੈ। ਤੁਹਾਡੀ ਮੈਂ ਗੱਲਬਾਤ ਵੀ ਕਰਾ ਦਿੰਦਾ। ਬਹੁਤ ਮਹਿੰਗੇ ਮਹਿੰਗੇ ਚੰਗੇ ਚੰਗੇ ਆਰਡਰ ਵੀ ਲੋਕ ਇਹਨੂੰ ਦਿੰਦੇ ਆ ਜੀ। ਪਿਛਲੀ ਵਾਰ ਵੀ ਮੈਂ ਇਹਦੀ ਵੀਡੀਓ ਕਰਕੇ ਆਇਆ ਸੀਗਾ, ਉਦੋਂ ਵੀ ਇਹਨੂੰ ਬਹੁਤ ਲੋਕਾਂ ਨੇ ਆਰਡਰ ਦਿੱਤੇ ਆ। ਅਤੇ ਸਭ ਤੋਂ ਵੱਡੀ ਗੱਲ ਆ ਕਿ ਕਈ ਵਾਰੀ ਬੰਦਾ ਝਿਜਕ ਜਾਂਦਾ, ਕਿਉਂਕਿ ਵੀ ਬੰਦੇ ਨੂੰ ਐਂ ਲੱਗਦਾ ਕਿ ਯਾਰ ਕਈ ਕਿਸੇ ਬੰਦੇ ਨੇ ਟਾਈਮ 'ਤੇ ਆਰਡਰ ਨਾ ਦਿੱਤਾ ਜਾਂ ਆਪਣੇ ਪੈਸੇ ਨਾ ਐਡਵਾਂਸ ਖਰਾਬ ਹੋ ਜਾਣ। ਨਹੀਂ, ਇਸੇ ਤਰ੍ਹਾਂ ਦੀ ਕੋਈ ਗੱਲ ਨਹੀਂ। ਮੇਰਾ ਪਿਆਰਾ ਦੋਸਤ ਆ, ਤੁਸੀਂ ਇਹਨੂੰ ਆਰਡਰ ਦੇ ਸਕਦੇ ਆ, ਤੁਹਾਡਾ ਕੰਮ ਪੂਰੀ ਤਸੱਲੀ ਨਾਲ ਕਰਕੇ ਤੁਹਾਡੇ ਤੱਕ ਪਾਰਸਲ ਕਰ ਦੂਗਾ ਇਹ। ਅਤੇ ਵੀਡੀਓ ਨੂੰ ਸਾਰੀ ਨੂੰ ਦੇਖ ਲਿਓ, ਸੁਣ ਲਿਓ, ਗੱਲਾਂ ਬਾਤਾਂ ਸੁਣ ਲਿਓ, ਤੁਹਾਨੂੰ ਪਤਾ ਲੱਗ ਜੂਗਾ ਕਿ ਕਿਵੇਂ ਇਹਨੂੰ ਦੋ ਦੋ ਲੱਖ ਰੁਪਈਏ ਦੇ, ਢਾਈ ਢਾਈ ਲੱਖ ਰੁਪਈਏ ਦੇ ਵੀ ਆਰਡਰ ਆ ਜਿਹੜੇ ਉਹ ਲੋਕ ਦਿੰਦੇ ਆ। ਕਿੰਨੇ ਪੈਸਿਆਂ 'ਚ ਕਿਵੇਂ ਕੰਮ ਕਰਦਾ, ਤੁਹਾਨੂੰ ਸਾਰੀ ਗੱਲਬਾਤ ਦੱਸ ਦੂਗਾ। ਆ ਜਾਓ ਸੁਣਦੇ ਹਾਂ ਗੁਰਮੀਤ ਤੋਂ।
ਕੰਮ ਬਹੁਤ ਆਇਆ ਵਾ।
ਬਾਹਰਲੇ ਮੁਲਕਾਂ ਤੋਂ ਬਹੁਤ ਆਇਆ।
ਹਾਂਜੀ ਹਾਂਜੀ, ਬਾਹਰਲੇ ਮੁਲਕਾਂ ਤੋਂ ਬਹੁਤ ਆਇਆ ਭਾਅ ਜੀ। ਹੁਣ ਵੀ ਆਪਣੇ ਕੋਲ ਆਰਡਰ ਲੱਗੇ ਹੋਏ ਆ। ਇਹ ਵੀ ਇੰਗਲੈਂਡ ਦਾ ਹੀ ਲੱਗਾ ਹੋਇਆ ਭਾਅ ਜੀ, ਜਿਹੜਾ ਲੱਗਾ ਹੋਇਆ ਵਾ।
ਹਾਂ, ਇੰਗਲੈਂਡ ਦਾ।
ਹਾਂਜੀ, ਇਹ ਇੰਗਲੈਂਡ ਦਾ ਲੱਗਾ ਹੋਇਆ ਵਾ। ਇੱਕ ਆਪਣਾ ਯੂ ਐਸ ਏ ਦਾ ਪਾਰਸਲ ਪਿਆ ਵਾ ਇਹ ਇੱਧਰ।
ਅੱਛਾ, ਇਹ ਕਿੰਨੇ ਚਿਰ 'ਚ ਬਣ ਜੂਗਾ?
ਹਾਂਜੀ,
ਜਿਵੇਂ ਇੰਨੇ ਕਾਰੀਗਰ ਲੱਗੇ ਹੋਏ ਆ, ਕਿੰਨੇ ਚਿਰ 'ਚ ਬਣਾ ਦੇਣਗੇ?
ਇਹਨੂੰ ਲੱਗ ਹੀ ਜਾਣਗੇ ਭਾਅ ਜੀ ਤਕਰੀਬਨ ਤੋਂ ਤਕਰੀਬਨ ਪੂਰੇ ਵੀਹ ਦਿਨ।
ਵੀਹ ਦਿਨ ਲੱਗ ਜਾਂਦੇ ਆ।
ਹਾਂਜੀ, ਪੂਰਾ ਪ੍ਰੋਸੈਸ ਹੈ ਨਾ।
ਇਹ ਐਂ ਹੱਥ ਨਾਲ ਹੀ ਬਣਨਾ ਸਾਰਾ।
ਹਾਂਜੀ ਹਾਂਜੀ, ਸਾਰਾ ਹੱਥ ਨਾਲ ਹੀ ਹੋਣਾ। ਫਿਰ ਉਸ ਤੋਂ ਬਾਅਦ ਟੇਲਰ ਕੋਲ ਜਾਣਾ ਵਾ, ਟੇਲਰ ਕੋਲੋਂ ਸਿਲਾਈ ਹੋ ਕੇ ਫਿਰ ਅੱਗੇ ਜਾਣਾ ਵਾ ਪਾਰਸਲ।
ਯਾਰ ਨਾ ਮੈਂ ਤੈਨੂੰ ਇੱਕ ਗੱਲ ਦੱਸਦਾ, ਇਹ ਗੁਰਮੀਤ, ਇਹ ਅਸਲ ਦੇ ਵਿੱਚ ਨਾ ਮੈਨੂੰ ਤੇਰੇ ਵਾਲਾ ਕੰਮ ਕਰਨ ਤੋਂ ਬਾਅਦ ਸਾਡੇ ਘਰਦਿਆਂ ਨੇ ਇੱਕ ਗੱਲ ਆਖੀ ਮੈਨੂੰ, ਕਹਿੰਦੇ ਵੀ ਤੂੰ ਦੇਖ ਲਈ ਇਹਦੇ ਜ਼ਿਆਦਾ ਵਿਕਣਗੇ ਦੁਕਾਨਾਂ ਨਾਲੋਂ।
ਹਾਂਜੀ ਭਾਅ ਜੀ। ਹਾਂਜੀ ਜੀ।
ਉਹ ਕਹਿੰਦੇ ਵੀ ਉਹ ਕਹਿੰਦੇ ਵੀ ਕਿਤੇ ਨਾ ਕਿਤੇ ਨਾ ਲੋਕਾਂ ਦੇ ਦਿਮਾਗ ਦੇ ਵਿੱਚ ਇੱਕ ਗੱਲ ਚੱਲਦੀ ਆ ਵੀ ਆਹ ਜਿਹੜਾ ਰੁਮਾਲਾ ਏ ਇਹ ਹੁਣੇ ਬਣਿਆ, ਜਿਹੜਾ ਦੂਸਰੇ ਰੁਮਾਲਾ ਰੁਮਾਲੇ ਹੁੰਦੇ ਆ ਉਹ ਲੋਕ ਸੋਚਦੇ ਆ ਵੀ ਸ਼ਾਇਦ ਘੁੰਮ ਘੁਮਾ ਕੇ ਪਹਿਲਾਂ ਕਿਸੇ ਦੇ ਚੜ੍ਹਾਏ ਸੀ, ਗੁਰਦੁਆਰਿਓਂ ਆ ਗਏ, ਲੋਕ ਇਹ ਦਿਮਾਗ 'ਚ ਰੱਖਦੇ ਆ ਗੱਲ, ਰੱਖਦੇ ਆ ਦਿਮਾਗ ਦੇ ਵਿੱਚ ਗੱਲ।
ਨਹੀਂ ਭਾਅ ਜੀ, ਬਹੁਤ ਵਧੀਆ। ਹਾਂਜੀ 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 ਹਾਂਜੀ, ਰੱਖਦੇ ਆ, ਇਹ ਰੱਖਦੇ ਆ ਬਹੁਤ ਜ਼ਿਆਦਾ। ਇੰਨੇ ਰੁਮਾਲੇ ਕਿੱਥੇ ਚੜ੍ਹਦੇ ਆ, ਕਿੱਥੇ ਜਾਂਦੇ ਆ ਪਤਾ ਨਹੀਂ। ਇਹੀ ਦੁਕਾਨਾਂ 'ਤੇ ਦੁਬਾਰੇ ਮਿਲ ਦੇ ਦਿੰਦੇ ਨੇ, ਉਹੀ ਦ- ਬਾਅਦ 'ਚੋਂ ਕਸਟਮਰ ਨੂੰ ਦੇ ਦਿੰਦੇ ਨੇ।
ਹਾਂ, ਲੋਕਾਂ ਦੇ ਦਿਮਾਗ 'ਚ ਇਹ ਰਹਿੰਦਾ।
ਹਾਂਜੀ ਹਾਂਜੀ ਹਾਂਜੀ।
ਤੇ ਜਿਹੜਾ ਬੰਦਾ ਸ਼ਰਧਾ ਰੱਖਦਾ ਉਹ ਕਹਿੰਦਾ ਵੀ ਮੈਂ ਆਪਣਾ ਪ- ਮੁੱਢੋਂ ਬਣਵਾਵਾਂ ਤੇ ਮੈਂ ਗੁਰੂ ਸਾਹਿਬ ਨੂੰ ਪਹਿਲੀ ਵਾਰ ਦੇਵਾਂ।
ਹਾਂਜੀ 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 ਉਹ ਮੁੱਢੋਂ ਭਾਜੀ ਐਵੇਂ ਹੋ ਜਾਂਦਾ ਵਾ।
ਹੂੰ
ਹੁਣ ਤੁਸੀਂ ਤੁਹਾਨੂੰ ਪਹਿਲੇ ਡਿਜ਼ਾਈਨ ਭੇਜੇ ਜਾਣਗੇ, ਤੁਸੀਂ ਉਹ 'ਚੋਂ ਡਿਜ਼ਾਈਨ ਸਿਲੈਕਟ ਕਰੋਗੇ, ਕਿਉਂਕਿ ਲੱਖ ਡੇਢ ਲੱਖ ਰੁਪਏ ਵਾਲਾ ਸੈੱਟ ਅਸੀਂ ਐਡਵਾਂਸ ਦਾ ਬਣਾ ਕੇ ਨਹੀਂ ਰੱਖ ਸਕਦੇ।
ਜੀ ਜੀ ਹੂੰ
ਸਾਈਜ਼ ਸਾਰੇ ਗੁਰਦੁਆਰਿਆਂ ਦਾ ਅਲੱਗ-ਅਲੱਗ ਹੁੰਦਾ ਵਾ। ਹੁਣ ਤੁਸੀਂ ਜਿਹੜਾ ਡਿਜ਼ਾਈਨ ਪਸੰਦ ਕਰਿਆ ਵਾ, ਅਸੀਂ ਉਹੀ ਡਿਜ਼ਾਈਨ ਬਣਾ ਕੇ ਦਿਆਂਗੇ। ਹਾਂਜੀ, ਇਹ ਵੀ ਗੱਲ ਹੁੰਦੀ ਨੇ ਇੱਕ।
ਹੂੰ ਤੇ ਹੁਣ ਹਜ਼ਾਰਾਂ ਡਿਜ਼ਾਈਨ ਦੇ ਵਿੱਚੋਂ ਇਹ ਨਹੀਂ ਪਤਾ ਕਸਟਮਰ ਨੇ ਮੰਗ ਕਿਹੜਾ ਲੈਣਾ।
ਮੰਗ ਕਿਹੜਾ ਲੈਣਾ ਵਾ, ਭੇਜਣੇ ਸਾਨੂੰ ਭਾਜੀ ਸੌ ਡੇਢ ਸੌ ਭੇਜਣਾ ਪੈਣਾ ਕਸਟਮਰ ਨੂੰ, ਉਹ 'ਚੋਂ ਕਸਟਮਰ ਕਿਹੜਾ ਸਿਲੈਕਟ ਕਰਦਾ ਵਾ, ਉਹ ਕਸਟਮਰ 'ਤੇ ਆ।
ਹੂੰ ਕਸਟਮਰ ਤੇ ਆ। ਤੇ ਦਿਖਾਇਓ ਇੱਧਰ ਜਿਹੜੇ ਬਣੇ ਪਏ ਆ, ਜਿਹੜੇ ਕੰਪਲੀਟ ਆ, ਲਿਆਓ ਦਿਖਾਓ
ਹਾਂ, ਇੱਕ ਤਾਂ ਪਹਿਲੇ ਭਾਜੀ ਇਹਦਾ ਦਰਸ਼ਨੀ ਰੁਮਾਲਾ ਦਿਖਾਨਾ ਮੈਂ ਤੁਹਾਨੂੰ। ਆਹ ਉੱਪਰਲਾ ਚੰਦੋਇਆ ਬਣ ਰਿਹਾ, ਮੈਨੂੰ ਫੜੋ ਭਾਜੀ।
ਜੀ। ਅੱਛਾ, ਇਹ ਇਹਦੇ ਨਾਲ ਦਾ ਹੀ ਆ।
ਹਾਂਜੀ, ਇਹ ਦਰਸ਼ਨੀ ਰੁਮਾਲਾ ਭਾਜੀ। ਸੌਰੀ ਸੌਰੀ, ਇੱਧਰੋਂ ਫੜੋ।
ਇਹ ਕੱਪੜਾ ਸਾਰਾ ਕੁਝ ਤੁਹਾਡਾ ਹੁੰਦਾ ਬਾਈ?
ਹਾਂਜੀ ਹਾਂਜੀ ਭਾਜੀ, ਸਾਡਾ ਸਾਰਾ ਕੁਛ ਸਾਡਾ। ਇੱਧਰੋਂ ਫੜੋ ਭਾਜੀ।
ਹੂੰ ਕੰਮ ਦੇਖ ਪ੍ਰੀਤ ਕੀਤਾ ਯਾਰ, ਇੱਕ ਇੱਕ ਚੀਜ਼ ਹੱਥ ਨਾਲ ਯਾਰ ਹੈਂਡ ਵਰਕ ਹੋਇਆ ਵਾ। ਹੈਂ ਵੇਖ ਲੈ, ਵਿਖਾਇਓ ਹੋਰ ਵੀ, ਹੋਰ ਵੀ ਖੋਲਿਓ ਵੀਰੇ। ਇਹ ਬਾਹਰਲੇ ਮੁਲਕਾਂ ਵਾਲੇ ਫਿਰ ਜਿਵੇਂ ਦਰਬਾਰ ਸਾਹਿਬ ਚੜਾਉਣੇ ਆ ਜਾਂ ਕਿਤੇ ਹੋਰ ਚੜਾਉਣਾ, ਉਹ ਸਿੱਧਾ ਆਰਡਰ ਦੇ ਦਿੰਦੇ ਆ ਤੇਰੇ ਕੋਲੇ।
ਹਾਂਜੀ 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 ਹਾਂਜੀ, ਆਰਡਰ ਦੇ ਦਿੰਦੇ ਆ ਭਾਜੀ ਸਾਨੂੰ।
ਦੇਖ ਲੈ ਯਾਰ, ਹੈਂ ਕਿੰਨੀ ਮਿਹਨਤ ਆ ਯਾਰ, ਕਿੰਨਾ ਕਿੰਨੇ ਕਿੰਨੇ ਦਿਨ ਲੱਗ ਜਾਂਦੇ ਆ, ਕਿੰਨੇ ਕਾਰੀਗਰਾਂ ਨੂੰ ਰੁਜ਼ਗਾਰ ਮਿਲਿਆ ਹੋਇਆ, ਕਿੰਨੇ ਆਪਾਂ ਕਹਿ ਸਕਦੇ ਹਾਂ ਕਿ ਰੁਮਾਲਾ ਸਾਹਿਬ ਜਦੋਂ ਬਣ।
ਸਾਡੇ ਕੋਲ ਆ ਕੇ ਭਾਜੀ ਇਹ ਵੀ ਹੋ ਜਾਂਦਾ ਨਾ, ਸਾਡੇ ਕੋਲੋਂ ਡਿਸਕਾਊਂਟ ਵੀ ਮਿਲਣਾ ਵਾ।
ਹੂੰ ਜੀ।
ਦੁਕਾਨਦਾਰ ਤੋਂ ਫਿਰ ਉਹ ਡਿਸਕਾਊਂਟ ਥੋੜ੍ਹਾ ਮਿਲਣਾ ਜੋ ਸਾਡੇ ਕੋਲੋਂ ਮਿਲਣਾ ਵਾ।
ਚਲੋ ਦੁਕਾਨ ਦੁਕਾਨਦਾਰ ਨੇ ਫਿਰ ਕਮਾਈ ਵੀ।
ਹਾਂ,
ਹਾਂ ਲੈ ਬਾਈ, ਜਿਵੇਂ ਵੱਧ ਤੋਂ ਵੱਧ ਮਹਿੰਗਾ, ਜਿਵੇਂ ਵੱਧ ਤੋਂ ਵੱਧ ਮਹਿੰਗਾ ਕਿੰਨੇ ਕੁ ਕਿੰਨੇ ਕੁ ਤੱਕ ਲੋਕ ਬਣਵਾ ਲੈਂਦੇ ਆ?
ਬਣਵਾਉਣ 'ਤੇ ਭਾਜੀ ਹੁਣ ਕਿੰਨੀ ਕੁ ਅਗਲੇ ਦੀ ਗੁੰਜਾਇਸ਼ ਆ, ਗੁੰਜਾਇਸ਼ ਦੇ ਹਿਸਾਬ ਦੇ ਨਾਲ ਢਾਈ ਤਿੰਨ ਲੱਖ ਤੱਕ ਪਹੁੰਚ ਜਾਂਦੀ ਗੱਡੀ।
ਜੀ ਜੀ। ਅੱਛਾ, ਦੋ ਤਿੰਨ ਤਿੰਨ ਲੱਖ ਤੱਕ ਵੀ ਲੋਕ ਮਤਲਬ ਬਣਵਾ ਲੈਂਦੇ ਆ।
ਹਾਂਜੀ ਹਾਂਜੀ ਹਾਂਜੀ, ਸੇਵਾ ਕਰਦੇ ਨੇ। ਆ ਭਾਜੀ ਮੈਂ ਤੁਹਾਨੂੰ ਯੂ ਐਸ ਏ ਦਾ ਦੱਸਦਾ ਵਾਂ ਜਿਹੜਾ ਤਿਆਰ ਆ।
ਜੀ
ਜਿਹੜੇ ਹੁਣ ਤੁਹਾਨੂੰ ਦੱਸੇ ਆ, ਇਹਨਾਂ ਤੇ ਹਲੇ ਸਟੀਚਿੰਗ ਹੋਣੀ, ਦਰਜੀ ਦਾ ਕੰਮ ਬਾਕੀ ਆ ਭਾਜੀ।
ਜੀ।
ਇਸ 'ਤੇ ਦਰਜੀ ਦਾ ਕੰਮ ਬਾਕੀ, ਲਾਈਨਿੰਗ ਲੱਗਣੀ ਹਲੇ ਉਹਨਾਂ 'ਤੇ। ਇਹ 'ਤੇ ਪੂਰਾ ਸੈੱਟ ਤਿਆਰ ਹੋਇਆ ਪਿਆ ਰੈਡੀ।
ਤੇ ਇਹ ਫੜ ਕੇ ਕੌਣ ਲੈ ਕੇ ਜਾਊਗਾ ਗੁਰ ਗੁਰਮੀਤ ਤੇਰੇ ਕੋਲੋਂ?
ਇਹ ਫਿਰ ਭਾਜੀ ਕੋਰੀਅਰ ਕਰਵਾਉਂਗਾ ਮੈਂ ਪਟਿਆਲੇ ਤੋਂ।
ਅੱਛਾ।
ਹਾਂਜੀ, ਆਹ ਪੂਰਾ ਸੈੱਟ ਤਿਆਰ ਵਾ ਭਾਜੀ, ਲਾਈਨਿੰਗ ਲੂਨਿੰਗ ਲੱਗ ਕੇ, ਅਸਤਰ ਲੱਗ ਕੇ ਸਾਰਾ ਹੀ।
ਹੂੰ ਇਹ ਦੇਖ
ਆ ਦੋ ਮਿੰਟ ਭਾਜੀ,
ਦੇਖ ਪ੍ਰੀਤ ਕਿੱਡਾ ਸੋਹਣਾ ਬਣਿਆ ਹੋਇਆ ਓਏ। ਹੈਂ,
ਇੱਧਰੋਂ ਫੜੋ ਭਾਜੀ ਐਵੇਂ ਕਰਕੇ।
ਆਹ ਲਓ, ਹਰ ਵਾਰੀ ਉਲਝਿਆ ਨਾ ਤੂੰ ਮੈਨੂੰ ਲਾ।
ਨਹੀਂ ਨਹੀਂ ਨਹੀਂ, ਉਲਝਿਆ ਨਹੀਂ ਭਾਜੀ, ਐਵੇਂ ਫੜੋ ਮੈਂ ਕਿਹਾ।
ਹੈਂ, ਐਵੇਂ ਫੜਾ, ਸਹੀ ਹੈ।
ਹਾਂਜੀ,
ਆਹ ਦੇਖ,
ਆ ਭਾਜੀ ਯੂ ਐਸ ਏ ਦਾ ਬਣ ਰਿਹਾ ਵਾ, ਕੱਲ੍ਹ ਨੂੰ ਪਾਰਸਲ ਲਾਣਾ ਵਾ।
ਹਾਂ ਇਹ ਯੂ ਐਸ ਏ ਹੀ ਜਾਊਗਾ।
ਹਾਂਜੀ, ਯੂ ਐਸ ਏ ਜਾਊਗਾ।
ਅੱਛਾ, ਯੂ ਐਸ ਏ ਹੀ ਜਾਊਗਾ।
ਹਾਂਜੀ ਭਾਜੀ,
ਅੱਛਾ, ਬਾਹਰ ਹੀ ਉੱਧਰ ਉੱਧਰ ਹੀ ਗੁਰੂ ਸਾਹਿਬ ਨੂੰ ਚੜਾਉਣਾ ਹੋਊਗਾ ਉਹਨਾਂ ਨੇ।
ਹਾਂਜੀ ਹਾਂਜੀ
ਹੂੰ, ਤੇ ਤੁਸੀਂ ਉੱਥੇ ਪਾਰਸਲ ਕਰ ਦਿਓਗੇ ਯਾਰ।
ਹਾਂਜੀ ਹਾਂਜੀ।
ਪਹਿਲਾਂ ਗੁਰ ਗੁਰਮੀਤ ਇਹ ਵੀ ਗੱਲ ਆ ਨਾ ਵੀ ਲੋਕ ਕਿਤੇ ਕਿਤੇ ਕਈ ਵਾਰੀ ਨਾ ਬਹੁਤ ਜ਼ਿਆਦਾ ਪੈਸੇ ਦੇਣ ਵਾਲੇ ਮਸਲੇ ਤੇ ਡਰਦੇ ਵੀ ਹੁੰਦੇ ਆ ਅਗਲਾਂ ਦਾ ਯਾਰ ਕੋਈ।
ਨਹੀਂ, ਇਹੀ ਇਹੀ ਗੱਲ ਭਾਜੀ ਮੈਂ ਵੀਡੀਓ 'ਚ ਕਹਿਣਾ ਚਾਹੁੰਦਾ ਵਾਂ, ਕਿਉਂਕਿ ਕਈਆਂ ਨੇ ਨਾ ਇਤਬਾਰ ਨਹੀਂ ਕਰਿਆ ਭਾਜੀ।
ਹਾਂ ਹੂੰ
ਅਗਲਾ ਸੋਚਦਾ ਵਾ ਪਤਾ ਨਹੀਂ ਕਿਵੇਂ ਆਪਾਂ ਨੂੰ ਪੈਸੇ ਨਾ ਫਸ ਜਾਣ, ਕਿਉਂਕਿ ਲੱਖ ਡੇਢ ਲੱਖ ਰੁਪਇਆ ਕਿਸੇ ਨੇ ਲਾਣਾ ਵਾ, ਉਹਨੂੰ ਤਾਂ ਮਾੜਾ ਮੋਟਾ ਹੁੰਦਾ ਹੀ ਆ ਭਾਜੀ, ਕਿਤੇ ਸਾਡਾ ਸਮਾਨ ਨਾ ਫਸ ਜੇ ਜਾਂ ਕਿਤੇ ਪੈਸੇ ਨਾ ਮਰ ਜਾਣ।
ਅਗਲਾਂ ਦਾ ਯਾਰ। ਹੂੰ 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 ਹਾਂ, ਅਗਲਾਂ ਦਾ ਯਾਰ ਪੈ ਹਾਂ ਅਗਲਾਂ ਦਾ ਯਾਰ।
ਇਹ ਭਾਜੀ ਹਲੇ ਸ਼ਬਦ ਪੱਟੀ ਤੇ ਕੰਮ ਹੋਣਾ ਵਾ, ਗੋਟਾ ਗੂਟਾ ਲੱਗਣਾ, ਅਸਤਰ ਲੱਗਣਾ ਵਾ, ਹਲੇ ਟੇਲਰ ਕੋਲ ਜਾਣੀ ਆ ਇਹ।
ਜੀ ਜੀ ਜੀ
ਇਹ ਸ਼ਬਦ ਪੱਟੀ ਹੋ ਗਈ ਮੂਹਰਲੇ ਵਾਲੀ, ਜਿਹੜੀ ਚੰਦੋਇਆ ਸਾਹਿਬ ਦੇ ਅੱਗੇ ਲੱਗਦੀ ਆ।
ਜੀ ਠੀਕ ਹੈ ਜੀ, ਠੀਕ ਹੈ।
ਹਾਂਜੀ
ਉਹ ਅਗਲਾ ਜਾਂਦਾ ਡਰ, ਚਲੋ ਫਿਰ ਵੀ
ਹਾਂਜੀ, ਡਰ ਜਾਂਦਾ ਵਾ। ਹੁਣ ਤੁਹਾਨੂੰ ਇਹਦਾ ਚੰਦੋਇਆ ਦੱਸਦਾ ਭਾਜੀ ਮੈਂ।
ਜੀ। ਤੇ ਹੌਲੀ ਹੌਲੀ ਗੁਰਮੀਤ ਜਿਵੇਂ ਜਿਵੇਂ ਲੋਕ ਇੱਕ ਬੰਦਾ ਬਣਵਾਈ ਜਾਂਦਾ, ਫਿਰ ਹੌਲੀ ਹੌਲੀ ਦੋ, ਹੌਲੀ ਹੌਲੀ ਵੱਧਦਾ ਗਾਹਕ, ਹਨਾ।
ਹਾਂਜੀ ਹਾਂਜੀ ਹਾਂਜੀ। ਹੁਣ ਇੱਕੋ ਇੱਕੋ ਗੁਰਦੁਆਰੇ ਚੋਂ ਦੋ ਤਿੰਨ ਸੈੱਟ ਆ ਰਹੇ ਆ ਭਾਜੀ, ਬੁਕਿੰਗਾਂ ਚੱਲ ਰਹੀਆਂ ਨੇ।
ਹੂੰ ਹੂੰ ਤੇ ਦੁਕਾਨਾਂ ਵਾਲੇ ਤਾਂ ਨਹੀਂ ਹਟ ਕੇ ਕਿਤੇ ਲੈਣੋਂ?
ਨਹੀਂ ਨਹੀਂ, ਦੁਕਾਨਾਂ ਵਾਲੇ ਦੇ ਨੇ ਭਾਜੀ। ਲੈ ਸ਼ੀਰੇ ਉੱਠੀ ਮਾੜਾ ਜਿਹਾ ਬੇਟੇ, ਇੱਧਰ ਆ।
ਦੁਕਾਨ ਸਾਈਜ਼ ਸਾਰੇ ਬਣ ਜਾਂਦੇ ਆ ਜਿਹੜਾ ਟੋਟਲ ਸਾਈਜ਼।
ਸਾਈਜ਼ ਹੁਣ ਦੇਖਿਓ ਭਾਜੀ ਇਹ ਕਿੱਡਾ ਵਾ।
ਹੂੰ ਆਹ ਤਾਂ ਪੂਰਾ ਪੂਰੀ ਵੱਡੀ ਜਿੱਡੀ ਚਾਣਨੀ ਹੁੰਦੀ ਆ ਉੱਡਾ।
ਉਧਰ ਹੋ ਜਾ, ਉਧਰ ਹੋ ਜਾ, ਉਧਰ ਹੋ ਜਾ। ਹਾਂ, ਇਹ ਚੰਦੋਇਆ ਭਾਜੀ ਉੱਪਰਲਾ।
ਵਾਹ, ਵਿਚਾਲੇ ਦੇਖ ਪ੍ਰੀਤ ਕੰਮ ਹੋਇਆ।
ਫੜੀ ਰਵੀ, ਉੱਠ ਕੇ ਮਾੜਾ ਜਿਹਾ ਬੇਟੇ।
ਹੂੰ ਵੇਖ,
ਆਹ ਚੰਦੋਇਆ ਵਾ, ਸਾਈਡ ਵਾਲੀ ਝਾਲਰ ਆ ਗਈ, ਡਬਲ ਝਾਲਰ ਲਾ ਕੇ ਦੇ ਰਹੇ ਆ ਭਾਜੀ।
ਹਾਂ ਬਹੁਤ ਸੋਹਣੀ ਲੱਗੂਗੀ।
ਨਾਲ ਗ੍ਰੀਨ ਦਾ ਗ੍ਰੀਨ ਦਾ ਟੈਚਿੰਗ ਆ, ਬਾਰਡਰ ਲਾ ਕੇ ਦੇ ਰਹੇ ਆ।
ਕੰਮ ਵੀ ਬਹੁਤ ਕੀਤਾ ਗੁਰਮੀਤ, ਕੰਮ ਸੋਹਣਾ ਵੀ ਬਹੁਤ ਹੋਇਆ।
ਹਾਂਜੀ ਹਾਂਜੀ। ਕੰਮ ਭਾਜੀ ਅਗਲਾ ਪੈਸੇ ਦੇ ਰਿਹਾ, ਕੰਮ ਵਧੀਆ ਕਰਕੇ ਦੇਣਾ ਵਾ। ਇਹ ਨਾ ਹੋਵੇ ਸਾਡਾ ਕਸਟਮਰ ਨਾਰਾਜ਼ ਹੋ ਜੇ।
ਹੂੰ
ਕੰਮ ਦੀ ਕੋਈ ਨਹੀਂ ਭਾਜੀ, ਸਾਨੂੰ ਨਾ ਬਚੇ, ਸਾਡਾ ਕਸਟਮਰ ਨਾ ਨਾਰਾਜ਼ ਹੋਵੇ।
ਹੂੰ
ਗੁਰੂ ਦਾ ਕੰਮ ਆ ਭਾਜੀ।
ਨਹੀਂ ਨਹੀਂ, ਹਾਂ ਬਿਲਕੁਲ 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 ਬਿਲਕੁਲ।
ਗੁਰੂ ਸਾਹਿਬ ਦਾ ਕੰਮ ਆ, ਸਹੀ ਗੱਲ ਆ।
ਕਿਤੇ ਕੋਈ ਕਮਾ ਪੇਸ਼ੀ ਲੱਗਦੀ ਭਾਜੀ ਤੁਸੀਂ ਦੱਸ ਦਿਓ ਸਾਨੂੰ।
ਨਹੀਂ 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 ਨਹੀਂ, ਕਮੀ ਕੋਈ ਨਹੀਂ। ਕਮੀ ਵੀ ਜੇ ਕੋਈ ਕਮੀ ਹੁੰਦੀ, ਲਾਂਭਾ ਹੁੰਦਾ ਤੇਰਾ, ਮੈਂ ਤੇਰੇ ਕੋਲੇ ਆਉਣਾ ਹੀ ਨਹੀਂ ਸੀਗਾ ਦੁਬਾਰਾ।
ਬਟ ਸਹੀ ਹੈ ਭਾਜੀ, ਸਹੀ ਹੈ, ਸਹੀ ਹੈ ਭਾਜੀ।
ਹੈਂ, ਤੇ ਹਾਲਾਂਕਿ ਤੂੰ ਮੈਨੂੰ ਫੋਨ ਕੀਤਾ ਤੇ ਮੈਂ ਤੈਨੂੰ ਕਿਹਾ, ਮੈਂ ਕਿਹਾ ਮੈਂ ਆਉਣਾ ਯਾਰ, ਕੋਈ ਚੱਕਰ ਨਹੀਂ, ਹਨਾ, ਮੈਂ ਭੱਜਿਆ ਆਇਆ ਤੇਰੇ ਕੋਲੇ।
ਹਾਂਜੀ ਜੀ, ਸਹੀ ਗੱਲ।
ਇਹ ਗੱਲ ਦਾ ਫਰਕ ਬਹੁਤ ਹੈ ਕਿ ਨਹੀਂ?
ਹਾਂਜੀ ਭਾਜੀ,
ਕਿੰਨਿਆਂ ਬੰਦਿਆਂ ਨੂੰ ਰੁਜ਼ਗਾਰ ਮਿਲਿਆ ਯਾਰ।
ਮਿਲਿਆ ਵਾ ਭਾਜੀ।
ਹੈਂ, ਮੈਂ ਨਾ ਸੱਚੀ ਮੇਰੀ ਨਾ ਪਹਿਲਾਂ ਵਿਚਾਰਧਾਰਾ ਤੈਨੂੰ ਮਿਲਣ ਤੋਂ ਪਹਿਲਾਂ ਹੋਰ ਸੀਗੀ, ਪਹਿਲਾਂ ਮੇਰੇ ਦਿਮਾਗ ਦੇ ਵਿੱਚ ਹੋਰ ਗੱਲਾਂ ਚੱਲਦੀਆਂ ਹੁੰਦੀਆਂ ਸੀ।
ਹੂੰ
ਹੁਣ ਮੈਨੂੰ ਲੱਗਦਾ ਵੀ ਯਾਰ ਨਹੀਂ, ਇੱਕ ਰਮਾਲਾ ਸਾਹਿਬ ਜਦੋਂ ਬਣਦਾ ਤਾਂ ਉਹ ਉਹ ਘੱਟੋ ਘੱਟ ਸੱਤ ਅੱਠ ਘਰਾਂ ਦੇ ਵਿੱਚ ਰੋਟੀ ਪੱਕਦੀ ਆ ਪ੍ਰੀਤ ਉਹਦੇ ਨਾਲ, ਹੈਂ, ਫੇਰ ਉਹ ਇੱਕ ਰਮਾਲਾ ਸਾਹਿਬ ਬਣਦਾ।
ਚਾਲਰ ਨਾ ਖਰਾਬ ਹੋਵੇ ਬੇਟੇ। ਪੱਕਦੀ ਆ ਭਾਜੀ, ਪੱਕਦੀ ਆ ਬਿਲਕੁਲ ਸਹੀ ਆ ਭਾਜੀ।
ਹੂੰ ਤੇ ਇਹ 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 ਵਧੀਆ ਗੱਲ ਆ ਵੀ ਇਹ ਇੰਨੇ ਕਿਰਤੀ ਲੋਕਾਂ ਨੂੰ ਰੋਟੀ ਮਿਲਦੀ ਆ ਤੇ ਬਣਦੇ ਹੀ ਰਹਿਣੇ ਚਾਹੀਦੇ ਹੁੰਦੇ ਆ।
ਹਾਂਜੀ, ਇਹ ਹੁਣ ਜਿਹੜੀਆਂ ਅੱਗੇ ਆਣੀਆਂ ਚਾਦਰਾਂ ਆ ਗਈਆਂ ਭਾਜੀ, ਇਹ ਪੂਰਾ ਸੈੱਟ ਆ ਇਹ ਫੜਿਓ।
ਜੀ ਜੀ,
ਹਾਂਜੀ,
ਆਹ ਦੇਖ ਘਰ ਗੱਲ, ਇਹਦਾ ਤੇਰੇ ਕੋਲ ਗੁਰ- ਗੁਰਮੀਤ ਬਹੁਤ ਕੰਮ ਆ ਜਾਣਾ, ਮਾਲਕ ਦੀ ਕਿਰਪਾ।
ਕੰਮ ਤਾਂ ਭਾਜੀ ਆ ਰਿਹਾ ਵਾ ਹੁਣ, ਕੰਮ ਭਾਜੀ ਵਧੀਆ ਦੇ ਨੇ।
ਹੂੰ
ਪਿੱਛੇ ਵੀ ਅਸਤਰ ਲੱਗਾ ਇਹਦੇ, ਫਿਰ ਨੀਚੇ ਅਸਤਰ ਲੱਗਾ ਹੋਇਆ ਵਾ।
ਹੂੰ
ਤਿੰਨ ਵਾਰੀ ਜਾਣੀ ਕਿ ਕੱਪੜਾ ਲੱਗ ਚੁੱਕਾ ਵਾ ਇਹਨੂੰ।
ਹੂੰ
ਹਾਂਜੀ, ਇਹ ਨਹੀਂ ਆਪਾਂ ਸਿੰਗਲ ਕੱਪੜੇ ਦੇ ਕੰਮ ਕਰਕੇ ਉਸ ਤੋਂ ਬਾਅਦ ਥੱਲੇ ਲਾਈਨਿੰਗ ਲਾ ਰਹੇ, ਨਹੀਂ।
ਹੂੰ
ਹੁਣ ਇਹ ਕੰਮ ਚੱਲ ਰਿਹਾ ਭਾਜੀ, ਆਹ ਦੇਖੋ ਇਹਦੇ ਥੱਲੇ ਵੀ ਲਾਈਨਿੰਗ ਲਾਈ ਹੋਈ ਐਕਸਟਰਾ, ਡਬਲ ਕੰਮ ਚੱਲ ਰਿਹਾ ਭਾਜੀ।
ਹੂੰ ਠੀਕ ਆ।
ਹੁਣ ਫਿਰ ਕੰਮ ਬਣ ਕੇ ਇਹ ਫਿਰ ਇਹਦੇ ਉੱਤੇ ਫਿਰ ਲਾਈਨਿੰਗ ਲੱਗੂਗੀ।
ਤੇ ਗਰਮੀ ਦੇ ਹੂੰ ਕਿੰਨੇ ਚਿਰ 'ਚ ਆਰਡਰ ਮਿਲ ਜਾਂਦਾ? ਮੈਂ ਜਾਂਦਾ ਮੰਨ ਕੇ ਚਲੋ ਐਡਾ ਰਮਾਲੇ ਦਾ ਆਰਡਰ ਦੇਤਾ ਅੱਜ, ਕਿੰਨੇ ਚਿਰ?
ਆਰਡਰ ਭਾਜੀ ਮਹੀਨਾ ਤਾਂ ਲੱਗ ਹੀ ਜਾਊਗਾ ਭਾਜੀ।
ਇੱਕ ਮਹੀਨਾ ਪਹਿਲਾਂ ਆਰਡਰ ਦੇਣਾ ਚਾਹੀਦਾ।
ਹਾਂਜੀ, ਇੱਕ ਮਹੀਨਾ, ਕਿਉਂਕਿ ਪਹਿਲੇ ਵੀ ਆਰਡਰ ਚੱਲਦੇ ਹੁੰਦੇ ਨਾ, ਜਿਵੇਂ ਹੁਣ ਗੁਰਪੁਰਬ ਆ ਗਏ,
ਹੂੰ ਜੀ।
ਕਿਉਂਕਿ ਪਹਿਲਾਂ ਵੀ ਲੋਕਾਂ ਨੇ ਬੁਕਿੰਗ ਦਿੱਤੀ ਹੁੰਦੀ ਆ, ਉਸ ਤੋਂ ਪਹਿਲੇ ਬੁਕਿੰਗ ਦੇਣੀ ਪਊਗੀ ਮਹੀਨਾ ਡੇਢ ਮਹੀਨਾ ਤੁਹਾਨੂੰ, ਉਹਦੇ ਮੁਤਾਬਕ ਕੰਮ ਬਣੂਗਾ।
ਹੂੰ
ਹੁਣ ਇਹ ਡੇਢ ਮਹੀਨੇ ਦੀ ਬੁਕਿੰਗ ਆ ਭਾਜੀ, ਹੁਣ ਵਾਰੀ ਆਈ ਇਹਨਾਂ ਦੀ।
ਹੂੰ ਹੂੰ
ਇਹਨਾਂ ਦੀ ਤਿੰਨ ਮਹੀਨੇ ਦੀ ਬੁਕਿੰਗ ਸੀ, ਇਹਨਾਂ ਦਾ ਪਹਿਲਾਂ ਵਾਈਟ ਦਿੱਤਾ ਬਣਾ ਕੇ, ਹੁਣ ਇਹਦੀ ਵਾਰੀ ਸੀ।
ਹੂੰ ਹੂੰ
ਇਹ ਤਿੰਨ ਮਹੀਨੇ ਤੋਂ ਬਾਅਦ ਮਿਲੂਗਾ ਮੈਂ ਕਿਹਾ ਇੱਕ ਸੈੱਟ।
ਮੈਂ ਉਹ ਮਿਲ ਟਾਈਮ ਨਾਲ ਦੇ ਟਾਈਮ ਨਾਲ ਹੀ ਦਿੰਦਾ।
ਹਾਂ, ਟਾਈਮ ਦੇ ਨਾਲ, ਸਭ ਤੋਂ ਟਾਈਮ ਦੇ ਨਾਲ।
ਹਾਂ। ਹੂੰ
ਬਾਕੀ ਸਾਰੇ ਭਾਜੀ ਮੈਨੂੰ ਕਮੈਂਟ ਕਰਿਓ, ਦੱਸਿਓ ਮੈਨੂੰ, ਮੈਂ ਜਿਹਦਾ ਜਿਹਦਾ ਵੀ ਕੰਮ ਦਿੱਤਾ ਵਾ ਵਧੀਆ ਲੱਗਾ ਵਾ, ਸਾਰਿਆਂ ਨੇ ਹੈਲਪ ਕਰਨੀ ਪੂਰੀ ਭਾਜੀ।
ਹੂੰ ਹੂੰ ਹਾਂ ਇਹ ਹਾਂ, ਨਹੀਂ ਨਹੀਂ, ਇਹ 'ਚ ਕੋਈ ਸ਼ੱਕ ਗੱਲ ਨਹੀਂ, ਕਿਰਤੀ ਬੰਦਾ, ਬਹੁਤ ਚੰਗਾ ਬੰਦਾ।
ਹਾਂ,
ਇਹ ਬੰਦੇ ਦੀ ਤੁਸੀਂ ਪਿੱਛੇ ਵੀ ਬਹੁਤ ਮਦਦ ਕੀਤੀ ਹੈ ਤੇ ਬਹੁਤ ਸੋਹਣਾ ਆਪਾਂ ਕਹਿ ਸਕਦੇ ਹਾਂ ਵੀ ਗੁਰੂ ਸਾਹਿਬ ਦੇ ਰੁਮਾਲਿਆਂ ਦੀ ਸੇਵਾ ਕਰਕੇ ਬਹੁਤ ਸੋਹਣੀ ਰੋਟੀ ਖਾ ਰਿਹਾ ਬੰਦਾ ਇਸ ਵਕਤ। ਪੰਜ ਸੱਤ ਦਸ ਘਰਾਂ ਦੇ ਵਿੱਚ ਹੋਰ ਵੀ ਰੋਟੀ ਜਾਂਦੀ ਹੈ। ਤੇ ਜਿਹੜੇ ਹਿਸਾਬ ਨਾਲ ਜਦੋਂ ਪਹਿਲੀਆਂ ਦੇ ਵਿੱਚ ਬਾਈ ਲੱਤਾਂ ਤੋਂ ਮੈਂ ਨਾ ਅਪਾਹਜ ਹੋ ਗਿਆ ਹੋਊਗਾ, ਉਦੋਂ ਸ਼ਾਇਦ ਇਹਨੂੰ ਲੱਗਦਾ ਹੋਊਗਾ ਵੀ ਮੈਂ ਕੀ ਕਰੂੰਗਾ, ਕੀ ਖਾਊਂਗਾ, ਪਰ ਗੁਰੂ ਸਾਹਿਬ ਨੇ ਤੁਸੀਂ ਦੇਖੋ ਕਿੱਡੀ ਸੋਹਣੀ, ਕਿੱਡੀ ਇੱਜ਼ਤ ਵਾਲੀ ਰੋਟੀ ਬਖਸ਼ੀ ਹੈ, ਹਨਾ?
ਹਾਂਜੀ, ਬਹੁਤ ਸੋਹਣੀ, ਬਹੁਤ ਸੋਹਣੀ ਬਾਂਹ ਫੜ ਲਈ ਜੀ, ਬਹੁਤ ਸੋਹਣੀ। ਹਾਂਜੀ ਹਾਂਜੀ ਹਾਂਜੀ,
ਗੁਰੂ ਸਾਹਿਬ ਨੇ ਕਿੱਡੀ ਮਤਲਬ ਇੱਜ਼ਤ ਵਾਲੀ ਰੋਟੀ ਬਖਸ਼ੀ ਹੈ।
ਬਖਸ਼ੀ ਹੈ ਜੀ। ਇਹ ਤਾਂ ਦਸ ਨੌ ਦੀ ਕੀਰਤਨ ਆ ਭਾਜੀ।
ਤੇ ਜੇ ਤੁਸੀਂ ਵੀ ਨਾ ਇੱਕ ਇੱਕ ਗੱਲ ਹੋਰ ਆ, ਜੇ ਕੋਈ ਵੀ ਬਣਾਉਣਾ ਚਾਹੁੰਦਾ ਨਾ, ਬੇਸ਼ੱਕ ਆਪਦਾ ਹਰ ਰੋਜ਼ ਦੀ ਰੋਜ਼ ਵੀਡੀਓ ਕਾਲ ਕਰਕੇ ਬਣਦਾ ਦੇਖ ਲਓ, ਜਦੋਂ ਲੱਗ ਜੂਗਾ।
ਹੁਣ ਹੁਣ ਜਿਵੇਂ ਕੰਮ ਲੱਗਾ ਵਾ ਭਾਜੀ, ਤੁਸੀਂ ਸਾਨੂੰ ਆਰਡਰ ਦਿੱਤਾ ਵਾ, ਆਹ ਡਿਜ਼ਾਈਨ ਆ, ਡਿਜ਼ਾਈਨ ਤੁਸੀਂ ਪਸੰਦ ਕਰ ਲਿਆ ਵਾ, ਪਸੰਦ ਆ ਗਿਆ ਵਾ, ਲੱਗਦੇ ਵੇਲੇ ਤੁਹਾਨੂੰ ਨਹੀਂ ਪਸੰਦ ਆ ਰਿਹਾ ਭਾਜੀ, ਤੁਹਾਨੂੰ ਫੋਟੋ ਪਾਈ ਜਾਊਗੀ ਐਵੇਂ, ਆਹ ਦੇਖੋ ਭਾਜੀ ਤੁਹਾਡਾ ਡਿਜ਼ਾਈਨ ਲੱਗ ਗਿਆ ਵਾ।
ਜੀ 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 ਹੂੰ
ਜੇ ਨਹੀਂ ਪਸੰਦ ਆਇਆ ਭਾਜੀ, ਉਸੇ ਟਾਈਮ ਇਹਨੂੰ ਰਿਜੈਕਟ ਕਰ ਦਿਆ ਜਾਊਗਾ, ਹੋਰ ਪਸੰਦ ਕਰੋ, ਕੋਈ ਗੱਲ ਨਹੀਂ ਭਾਜੀ।
ਹੂੰ ਹੂੰ
ਪੈਸਿਆਂ ਤੋਂ ਵੀ ਕੋਈ ਗੱਲ ਨਹੀਂ, ਜੇ ਪੈਸੇ ਵੱਧ ਗਏ ਆ, ਪੈਸੇ ਵਾਧਾ ਵਧਾਵਾਂਗੇ ਅਸੀਂ, ਘਟਾਵਾਂਗੇ, ਐਸੀ ਕੋਈ ਗੱਲ ਨਹੀਂ ਆ।
ਹੂੰ
ਤੁਸੀਂ ਉਹ 'ਚੋਂ ਸਿਲੈਕਟ ਕਰੋ, ਤੁਹਾਡਾ ਮਨ ਖੁਸ਼ ਹੋਣਾ ਚਾਹੀਦਾ ਵਾ, ਤੁਹਾਡਾ ਮਨ ਕਿੱਥੇ ਟਿਕਦਾ ਵਾ।
ਹੂੰ ਹੂੰ ਹੂੰ
ਜੇ ਭਾਜੀ ਆਪਾਂ ਲੱਖ ਡੇਢ ਲੱਖ ਰੁਪਈਆ ਲਾ ਕੇ ਵੀ ਤੁਹਾਡਾ ਮਨ ਨਾ ਟਿਕੇ, ਉਹਦਾ ਫਾਇਦਾ ਕੀ ਹੈ ਭਾਜੀ ਸੇਵਾ ਕਰਨ ਦਾ?
ਹੂੰ ਸਹੀ ਗੱਲ ਹੈ।
ਸੇਵਾ ਉਹਨੂੰ ਹੀ ਕਿਹਾ ਜਾਂਦਾ ਭਾਜੀ ਜਿੱਥੇ ਮਨ ਦੀ ਤਸੱਲੀ ਹੋਵੇ ਪੂਰੀ।
ਇੱਕ ਇੱਕ ਬਾਹਰ ਆ, ਬਾਹਰ ਲੱਗੇ
ਆਹ ਛੋਟਾ ਚੰਦੋਇਆ ਵਾ ਭਾਜੀ, ਅੰਦਰ ਪਾਲਕੀ ਸਾਹਿਬ ਦੇ ਅੰਦਰ ਲੱਗਦਾ ਵਾ ਜਿਹੜਾ।
ਪ੍ਰੀਤ, ਥੋੜ੍ਹਾ ਹਨੇਰਾ ਇਹ ਆ ਰਹੀ ਆ ਵੀਡੀਓ, ਵਧੀਆ ਆ ਰਹੀ ਆ? ਹਾਂ, ਅੱਛਾ। ਆਹਾ, ਜੇ ਕਿਸੇ ਨੇ ਆ ਯਾਰ ਸੋਹਣਾ ਬਹੁਤ ਬਣਿਆ, ਕੰਪਲੀਟ ਹੋ ਗਿਆ ਕਿ ਹਜੇ ਰਹਿੰਦਾ?
ਨਹੀਂ ਨਹੀਂ, ਹਲੇ ਭਾਜੀ ਬਹੁਤ ਕੰਮ ਪਿਆ ਵਾ ਇਸ 'ਚ।
ਹੂੰ
ਅੰਦਰ ਅੰਦਰ ਆ ਵਾ ਆਲਾ ਹੀ ਭਾਜੀ ਆਪਣਾ ਕੰਪਲੀਟ ਆ, ਬਾਹਰਲਾ ਕੰਮ ਪਿਆ ਵਾ ਬਾਰਡਰ ਦਾ ਪੂਰਾ।
ਗਰਮੀ ਤੇਰੇ ਕੋਲੇ ਆ ਕੇ ਵੀ, ਇੱਥੇ ਆ ਕੇ ਵੀ ਲੈ ਜਾਂਦੇ ਆ ਡਿਲੀਵਰੀਆਂ
ਹਾਂਜੀ ਹਾਂਜੀ, ਆਉਂਦੇ ਨੇ ਭਾਜੀ ਮੇਰੇ ਕੋਲ। ਹੁਣ ਯੂ ਐਸ ਏ ਤੋਂ ਇੱਕ ਸੈੱਟ ਲੈ ਗਏ ਨੇ, ਆਪਣਾ ਇਟਲੀ ਤੋਂ ਆ ਕੇ ਲੈ ਗਏ ਨੇ ਇੱਕ ਸੈੱਟ।
ਲੋਕ? ਹੂੰ ਹੂੰ
ਹੋਰ ਇੱਕ ਕਿੱਥੋਂ ਆਇਆ ਸੀਗਾ ਮਿੱਠੂ?
ਹੂੰ
ਹਾਂ, ਇੱਕ ਉੱਥੋਂ ਆਇਆ ਸੀ ਕੈਲੀਫੋਰਨੀਆ ਤੋਂ।
ਅੱਛਾ, ਜ਼ਿਆਦਾ ਬਾਹਰਲੇ ਮੁਲਕਾਂ ਚੋਂ ਜ਼ਿਆਦਾ ਹੈ,
ਜ਼ਿਆਦਾ ਜ਼ਿਆਦਾ ਸਭ ਤੋਂ ਜ਼ਿਆਦਾ ਭਾਜੀ ਬਾਹਰੋਂ ਹੀ ਆ ਰਿਹਾ ਵਾ ਕੰਮ।
ਬਾਹਰ ਬਾਹਰਲਿਆਂ ਨੇ ਵਿਸ਼ਵਾਸ ਕੀਤਾ ਤੇਰੇ ਤੇ, ਬਹੁਤ ਵਧੀਆ ਗੱਲ ਆ ਯਾਰ
ਹਾਂਜੀ ਹਾਂਜੀ ਹਾਂਜੀ, ਕਿਉਂਕਿ ਰੇਟ ਦਾ ਡਨ ਹੋ ਜਾਂਦਾ ਵਾ, ਕੋਰੀਅਰ ਦਾ ਐਕਸਟਰਾ ਚਾਰਜ ਹੁੰਦਾ ਵਾ, ਉਹਨਾਂ ਨੂੰ ਪਹਿਲੇ ਗੱਲ ਕਰ ਲਈਦੀ ਆ।
ਜੀ।
ਉਹ ਤੁਹਾਡਾ ਵਾ, ਕਿੰਨਾ ਵੀ ਹੋਵੇ, ਤੀਹ ਕਿੱਲੋ ਹੋਵੇ, ਪੈਂਤੀ ਕਿੱਲੋ ਹੋਵੇ, ਜਿੰਨੇ ਪੈਸੇ ਲੱਗਣਗੇ ਉਹ ਤੁਹਾਡੇ ਨੇ ਭਾਜੀ। ਉਹ ਕਹਿੰਦੇ ਕੋਈ ਗੱਲ ਨਹੀਂ।
ਚੱਲ ਵਧੀਆ ਗੱਲ ਆ। ਤੁਸੀਂ ਨਾ ਇਸ ਬੰਦੇ ਤੇ ਗੱਲ ਜਿਹੜੀ ਹੈਗੀ ਆ ਕਰਨ ਵਾਲੀ ਕਿ ਮਤਲਬ ਭਰੋਸਾ ਕਰ ਸਕਦੇ ਆ।
ਹਾਂ, ਭਰੋਸਾ
ਕਈ ਵਾਰੀ ਬੰਦਾ ਡਰ ਜਾਂਦਾ ਕਿ ਯਾਰ ਪੈਸੇ ਲੱਖ ਰੁਪਈਆ ਪਾਉਣ ਲੱਗਿਆ, ਸਵਾ ਲੱਖ ਪਾਉਣ ਲੱਗਿਆ, ਡਿਜ਼ਾਈਨ ਪਸੰਦ ਕਰ ਲਿਆ, ਪੰਜਾਹ ਹਜ਼ਾਰ ਰੁਪਈਆ ਐਡਵਾਂਸ ਪਾਤਾ ਜੀ, ਸੱਠ ਪਾਤਾ, ਬੰਦਾ ਯਾਰ ਪਤਾ ਨਹੀਂ ਕੀ ਕਰੂਗਾ, ਕਿਹੋ ਜਿਹਾ ਬੰਦਾ ਹੋਊਗਾ, ਤਾਂ ਬੰਦੇ ਦਿਮਾਗ 'ਚ ਡਾਊਟ ਹੁੰਦਾ।
ਬਸ ਹੁੰਦਾ ਹੁੰਦਾ ਭਾਜੀ।
ਨਹੀਂ ਨਹੀਂ ਮੈਂ ਬੈਠਾ ਕਿ ਨਹੀਂ ਬਾਈ?
ਮੈਂ ਭਾਜੀ ਇਹੀ ਡਾਊਟ ਕਰਕੇ ਨਾ ਮੈਂ ਤੁਹਾਨੂੰ ਦੁਬਾਰੇ ਬੁਲਾਇਆ ਵਾ, ਡਾਊਟ ਨਾ ਕਰੋ।
ਤੇ ਹੂੰ ਹੂੰ
ਹੁਣ ਉਹ ਵੀ ਕਮੈਂਟ ਕਰਨਗੇ, ਹਾਂ ਬਈ ਅਸੀਂ ਕੰਮ ਬਣਵਾਇਆ ਵਾ, ਜਿਹਨੇ ਜਿਹਨੇ ਕਿਹੜੀ ਕੰਟਰੀਆਂ 'ਚ ਸਾਰਿਆਂ ਨੇ ਬਣਵਾਇਆ ਵਾ, ਉਹ ਕਮੈਂਟ ਕਰਨਗੇ ਹਾਂ ਵੀ ਬੰਦਾ ਕਿਵੇਂ ਦਾ ਵਾ, ਕਿਵੇਂ ਸਾਨੂੰ ਕੰਮ ਲੱਗਾ ਵਾ, ਵਧੀਆ ਲੱਗਾ, ਘਟੀਆ ਲੱਗਾ, ਕਿਵੇਂ ਲੱਗਾ ਵਾ, ਉਹ ਆਪੇ ਦੱਸ ਦੇਣਾ ਉਹਨਾਂ ਨੇ।
ਹੂੰ ਨਹੀਂ ਨਹੀਂ ਮੈਂ ਪੜਤਾਲ ਕਰਕੇ ਦੇਖੋ, ਮਾਲਕ ਕਿਰਪਾ ਰੱਖੇ ਕਿਸੇ ਵੀ ਬੰਦੇ ਦੀ ਜ਼ਿੰਦਗੀ ਤੇ, ਕੋਈ ਉਹਦੀ ਸੁੱਖੀ ਸਾਂਦੀ ਜ਼ਿੰਦਗੀ ਚਲੀ ਜਾਵੇ।
ਤੇ ਉਹ ਚੱਲੀ ਜਾਵੇ ਤਾਂ ਉਹ ਕਦੇ ਵੀ ਨਹੀਂ ਇਹੋ ਜਿਹਾ ਕੁਛ ਕਰਦਾ ਹੁੰਦਾ। ਤੁਸੀਂ ਭਰੋਸਾ ਕਰ ਸਕਦੇ ਆ, ਬਹੁਤ ਲੋਕ ਭਰੋਸਾ ਕਰ ਰਹੇ ਆ, ਜਿਹੜੇ ਨਹੀਂ ਕਰਦੇ ਪਰ ਦਿਲ ਕਰਦਾ ਉਹ ਕਰ ਸਕਦੇ ਆ ਸੱਜਣ ਤੇ ਭਰੋਸਾ।
ਕਰ ਸਕਦੇ ਆ ਭਾਜੀ, ਕਰ ਸਕਦੇ।
ਬਹੁਤ ਸੋਹਣਾ ਕਾਰੀਗਰ ਆ, ਬਹੁਤ ਮਾਹਰ ਕਾਰੀਗਰ ਬਣਾਉਂਦੇ ਆ। ਮਤਲਬ ਤੁਸੀਂ ਐਂ ਨਹੀਂ ਗਾ ਵੀ ਕਿਸੇ ਵੀ ਬੰਦੇ ਨੂੰ, ਅਣਜਾਣ ਬੰਦੇ ਨੂੰ ਕਹਿਤਾ ਸੂਈ ਚੱਕ ਲਾ, ਧਾਗਾ ਚੱਕ ਲਾ, ਤੇ ਇਹ ਪੂਰੀ ਸ਼ਰਧਾ ਨਾਲ ਬਣਾਇਆ ਜਾਂਦਾ, ਪੂਰੀ ਇੱਜ਼ਤ ਨਾਲ ਬਣਾਇਆ ਜਾਂਦਾ ਤੇ ਪੂਰੇ ਮਾਹਰ ਕਾਰੀਗਰਾਂ ਨਾਲ, ਪੂਰਾ ਤਿੱਲਾ, ਵਧੀਆ ਤਿੱਲਾ, ਵਧੀਆ ਕੱਪੜਾ, ਵਧੀਆ ਇੱਕ ਆਲਾ ਦਰਜੇ ਦਾ ਕੰਮ ਕਰਕੇ ਇਹ ਚੀਜ਼ਾਂ ਬਣਾਈਆਂ ਜਾਂਦੀਆਂ।
ਨਹੀਂ, ਐਵੇਂ ਨਹੀਂ ਕਰ ਸਕਦਾ ਭਾਜੀ ਕੋਈ ਇਹ।
ਤੁਹਾਡੀ ਸ਼ਰਧਾ ਨੂੰ, ਭਾਵਨਾ ਨੂੰ ਧਿਆਨ 'ਚ ਰੱਖ ਕੇ ਕੰਮ ਕੀਤਾ ਜਾਂਦਾ। ਜੇ ਕੋਈ ਵੀ ਸੱਜਣ ਕਰਵਾਉਣਾ ਚਾਹੁੰਦਾ ਤਾਂ ਬਾਈ ਗੁਰਮੀਤ ਦਾ ਨੰਬਰ ਆ, ਇਹਨੂੰ ਨੋਟ ਕਰ ਲਓ।